brought to by silver pumps top quality or consistent performance ke liye sirf silver pumps naam yaad rakhna yaar jis mukhyamantri nu eh na pata hove ke main assembly ch bolna kive ha jo mukhyamantri passion karda oh hello oh hello mukhyamantri saab eh hello boudhi ji nahi chalni ਏ ਹੈਲੋ ਤੇਰੀ ਅਸੀਂ ਬੰਦ ਕਰ ਦਿਆਂਗੇ ਕਦੀ ਕਹਿ ਦਿੰਦਾ ਇੱਕ ਇੱਕ ਘੰਟੇ ਬਾਅਦ ਖਬਰ ਦੱਸੂ ਤੇ ਤੂੰ ਇੱਕ ਘੰਟਾ ਕੱਢ ਲਿਓ ਨਾ ਇੱਕ ਮਿੰਟ ਲਾ ਤੇ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ ਆਪਣੇ ਆਪ ਨੂੰ ਸੁਧਾਰ ਲਓ ਜਿਸ ਦਿਨ ਕਾਂਗਰਸੀ ਗਵਰਨਮੈਂਟ ਆਈ ਉਹ ਹਾਲ ਕਰਾਂਗੇ ਜਿਹੜੇ ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ ਪ੍ਰਧਾਨ ਜੀ ਬੜਿੰਗ ਸਾਹਿਬ ਵਾਕਿਆਈ ਡਾਕਟਰ ਅਮਰ ਸਿੰਘ ਹੁਣਾ ਨੇ ਕਿਹਾ ਕਿ ਰਾਜਾ ਥੱਕਦਾ ਹੀ ਨਹੀਂ ਪ੍ਰਧਾਨ ਜਾਂ ਲੀਡਰ ਉਨੀ ਦੇਰ ਨਹੀਂ ਥੱਕਦਾ ਜਿਨੀਆਂ ਦੇ ਸਾਹਮਣੇ ਸਾਡੇ ਜਿਹੜੇ ਕਾਂਗਰਸੀ ਨੇ ਇਹ ਬੈਠੇ ਹੋਣ ਤੇ ਜੇ ਸਟੇਜ ਹੀ ਨਾ ਸਟੇਜ ਭਰੀ ਹੋਏ ਤੇ ਸਾਹਮਣੇ ਨਾਲ ਦਿਸੇ ਤੇ ਲੀਡਰ ਕੋਲੋਂ ਦੋ ਕਦਮ ਨਹੀਂ ਧੁਰਿਆ ਜਾਂਦਾ ਉਹ ਜਿੱਥੇ ਥੈਂਕਸ ਲਿਖਿਆ ਨਾ ਧੰਨਵਾਦ ਓਏ ਹੈਲੋ ਲੱਖਾ ਜੀ ਔਰ ਜਿੱਥੇ ਧੰਨਵਾਦ ਲਿਖਿਆ ਹੈ ਥੈਂਕਸ ਉਥੇ ਅੱਜ ਲਿਖ ਦੋ ਕਿ ਗਿਆਸਪੁਰਨ ਦੱਸ ਦੋ ਕਿ ਆਉਂਦਾ ਵਾਲਾ ਐਮਐਲਏ ਸਾਡਾ ਲਖਾ ਕਾਂਗਰਸ ਪਾਰਟੀ ਜਿਹੜਾ ਸਰਦਾਰ ਲਖਵੀਰ ਸਿੰਘ ਲਖਾ ਜਿਹੜਾ ਤੁਕਿਆ ਨਾ 21 ਦੀ 51 ਮੋੜਾਂਗੇ ਨਹੀਂ 21 ਦੀ 121 ਕਰਕੇ ਮੋੜਾਂਗੇ ਕਾਂਗਰਸ ਪਾਰਟੀ ਇਹ ਮਤਖਾਲ ਕਰੇ ਕੋਈ ਅਫੀਸਰ ਮੈਂ ਤੁਹਾਨੂੰ 2002 ਦੀ ਗੱਲ ਸੁਣਾਉਣਾ ਉਹਨਾਂ 197 ਦੇ ਵਿੱਚ ਗਵਰਨਮੈਂਟ ਮਿਨਿਸਟਰ ਨੂੰ ਮੈਨੂੰ ਹਰਾ ਕੇ ਬਣਿਆ ਸੀ ਜਿਹੜਾ ਨਿਰਮਲ ਸਿੰਘ ਕਾਲੋਂ ਉਹਨੇ ਇੱਕ ਜਾਬਰ ਐਸਐਚਓ ਲਾਇਆ ਸੀ ਤੇ ਜਿਸ ਵੇਲੇ ਮੈਂ ਬਣਿਆ ਨਾ ਮੈਂ ਉਹਨੂੰ ਸਸਪੈਂਡ ਕਰਵਾਇਆ ਤੇ ਨਾ ਉਹਨੂੰ ਕਿਤੇ ਕੀਤਾ ਮੈਂ ਉਹਨੂੰ ਪੀਏਪੀ ਵਾਲਾ ਜਿਹੜਾ ਗੇਟ ਆ ਉਥੇ ਗੇਟ ਤੇ ਖੜਾ ਕਰ ਦਿੱਤਾ ਉਹਦਾ 6 ਮਹੀਨਿਆਂ ਚ 28 ਕਿਲੋ ਪਾਰ ਘਟ ਗਿਆ ਸੀ ਇਹ ਜਿਹੜੇ ਚੋਲੇ ਬਦਲਦੇ ਨੇ ਨਾ ਇਹ ਸਾਡੇ ਕਰਕੇ ਬਦਲ ਜਾਂਦੇ ਜਿਹੜੇ ਹਿਸਟਰੀਜ ਤੇ ਬੈਠੇ ਆਂ ਜਦੋਂ ਅਸੀਂ ਚੋਰਾਂ ਦੀ ਆ ਕੇ ਮਦਦ ਕਰਦੇ ਆ ਉਹ ਚੋਲਾ ਬਦਲਦੇ ਨੇ ਜੋ ਲੋਕਾਂ ਚ ਬਦਨਾਮ ਕਰਦੇ ਸਰਪੰਚ ਸਾਹਿਬ ਸਾਹਮਣੇ ਤੁਸੀਂ ਬੈਠੇ ਹੋ ਤੁਸੀਂ ਆਪਣੀ ਫੋਟੋ ਵਿਖਾ ਕੇ ਗਏ ਹੋ ਤੁਹਾਡੀ ਵਾਈਫ ਆ ਮੇਰੇ ਖਿਆਲ ਜੀ ਉਹਦੇ ਵੀ ਉਹਨੂੰ ਵੀ ਕੁੱਟਿਆ ਪੁਲਿਸ ਨੇ ਜਾ ਕਿੰਨਾ ਇਹ ਯਾਦ ਰੱਖਿਓ ਇਹਦਾ ਬਦਲਾ ਲਿਆ ਜਾਏਗਾ ਕਾਂਗਰਸ ਦੇ ਵਰਕਰ ਨੂੰ ਜਲੀਲ ਕਰਨਾ ਉਹ ਉਹਦੀ ਉਹਦੀ ਬੇਇੱਜ਼ਤੀ ਨਹੀਂ ਉਹ ਸਾਡੀ ਬੇਇੱਜ਼ਤੀ ਆ ਉਹਦਾ ਉਹ ਬਦਲਾ ਨਹੀਂ ਲਏਗਾ ਉਹਦਾ ਬਦਲਾ ਅਸੀਂ ਲਾਵਾਂਗੇ ਯਾ ਜਿਹੜੇ ਇਹ ਕਹਿ ਦਿੰਦੇ ਨੇ ਕਿ ਜਿਹਦਾ ਰਾਜ ਉਹਦੇ ਅਸੀਂ ਪੂਤ ਹੁਣ ਪੁੱਤਰੋ ਤੁਹਾਨੂੰ ਕਪੂਤ ਬਣਾਵਾਂਗੇ ਤੁਹਾਨੂੰ ਦੱਸਾਂਗੇ ਕਿ ਇੱਕ ਸ਼ਰਾਬੀ ਮੁੱਖ ਮੰਤਰੀ ਦੀ ਤੌਹਸੇ ਨਾਲ ਜਿਹੜਾ ਕੋਈ ਪੰਜਾਬੀਆਂ ਦੇ ਉੱਤੇ ਤਸ਼ੱਦਦ ਕਰ ਰਿਹਾ ਉਹ ਇਹ ਤਸ਼ੱਦਦ ਨਹੀਂ ਹੋਣ ਦੇਵਾਂਗੇ ਮੈਨੂੰ ਅੱਜ ਵੀ ਯਾਦ ਆ ਜਦੋਂ 77 ਤੋਂ ਬਾਅਦ ਇਹ ਗੱਲਾਂ ਕਰਦੇ ਨੇ ਐਮਰਜੈਂਸੀ ਦੀਆਂ ਐਮਰਜੈਂਸੀ ਤੋਂ ਬਾਅਦ ਪੂਰੇ ਹਿੰਦੁਸਤਾਨ ਚ ਤਿੰਨਾਂ ਸਾਲਾਂ ਚ ਇੰਦਰਾ ਗਾਂਧੀ ਤੇ ਇਨਾ ਵਰਕਰਾਂ ਨੇ ਜਨਤਾ ਪਾਰਟੀ ਦੀ ਧੌਣ ਪੰਡ ਕੇ ਥੱਲੇ ਸੁਟਿਆ ਸੀ ਤੇ ਕਾਂਗਰਸ ਦਾ ਰਾਜ ਲਿਆਂਦਾ ਸੀ ਯਾਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਕੱਲ ਗੱਲ ਕਰਦਾ ਮੈਂ ਪ੍ਰਧਾਨ ਜੀ ਨਾਲ ਗੱਲ ਕਰ ਰਿਹਾ ਸੀ ਪ੍ਰਧਾਨ ਜੀ ਉਸੇ ਹੀ ਸੀਟ ਤੇ ਸਰਦਾਰ ਪ੍ਰਤਾਪ ਸਿੰਘ ਕੈਰੋ ਬੈਠਾ ਸੀ ਉਸ ਸੀਟ ਤੇ ਆ ਕੇ ਗਿਆਨੀ ਜੈਲ ਸਿੰਘ ਬੈਠਾ ਜਿੱਥੇ ਉਹਦਾ ਪੋਤਰਾ ਜਿਹੜਾ ਕਹਿੰਦਾ ਮੈਂ ਪੋਤਰਾ ਹੁਣ ਮੈਂ ਦੱਸ ਦੇਣਾ ਚਾਹਣਾ ਸਪੀਕਰ ਨੂੰ ਕਿ ਆਪਣੇ ਦਾਦੇ ਦੀ ਇੱਜ਼ਤ ਕਰ ਜਿਹੜੇ ਅਖੌਤੀ ਬਣੇ ਫਿਰਦੇ ਨੇ ਯਾਰ ਕੀ ਉਸ ਦਿਨ ਮੁੱਖ ਮੰਤਰੀ ਜਦੋਂ ਐਸਆਈਐਲ ਐਸਆਈਐਲ ਦੀ ਮੀਟਿੰਗ 'ਚ ਗਿਆ ਸ਼ਰਮ ਆਉਂਦੀ ਆ ਕਿ ਪੰਜਾਬ ਦੀ ਪੱਗ ਜਿਹੜੀ ਆ ਸਾਡੀ ਸ਼ਾਨ ਆ ਤੇ ਮੁੱਖ ਮੰਤਰੀ ਦੀ ਪੱਗ ਵੀ ਟੱਠੀ ਹੋਏ ਤੇ ਉਹਦੀ ਜ਼ੁਬਾਨ ਵੀ ਲੜ ਖੜਾਉਂਦੀ ਹੋਏ ਉਸ ਦਿਨ ਪੰਜਾਬ ਦਾ ਸਿਰ ਨੀਵਾ ਹੋਇਆ ਕਾਂਗਰਸੀਓ ਇਹ ਬਦਲਾਵ ਨਹੀਂ ਸੀ ਇੱਕ ਝੂਠ ਦੀ ਹਨੇਰੀ ਆਈ ਉਹ ਝੂਠ ਦੇ ਵਿੱਚ ਅਸੀਂ ਸਾਰੇ ਹੀ ਰੁੜ ਗਏ ਅੱਜ ਗੱਲਾਂ ਕਰਦਾ ਦੇਖ ਤੇ ਹੋਮਨਿਸਟਰ ਨੂੰ ਜਿਹੜੇ ਦੋਵੇਂ ਰਲੇ ਹੋਣ ਕਿ ਉਸ ਹੋਮਨਿਸਟਰ ਨੂੰ ਅਸੈਂਬਲੀ 'ਚ ਖੜਾ ਹੋ ਕੇ ਤਾੜੀ ਮਾਰ ਤਾੜੀ ਮਾਰ ਪੰਜਾਬੀ 'ਚ ਬਦਮਾਸ਼ ਹੀ ਕਹਿੰਦੇ ਨੇ ਹਿੰਦੀ 'ਚ ਉਹ ਦੂਸਰਾ ਕਹਿੰਦੇ ਆ ਯਾਰ ਜਿਸ ਮੁੱਖ ਮੰਤਰੀ ਨੂੰ ਇਹ ਨਾ ਪਤਾ ਹੋਵੇ ਕਿ ਮੈਂ ਅਸੈਂਬਲੀ ਚ ਬੋਲਣਾ ਕਿਵੇਂ ਆ ਜੋ ਮੁੱਖ ਮੰਤਰੀ ਪਾਸ਼ਨ ਕਰਦਾ ਉਹ ਹੈਲੋ ਉਹ ਹੈਲੋ ਮੁੱਖ ਮੰਤਰੀ ਸਾਹਿਬ ਇਹ ਹੈਲੋ ਬੋਧੀ ਜੇ ਨਹੀਂ ਚੱਲਣੀ ਇਹ ਹੈਲੋ ਤੇਰੀ ਅਸੀਂ ਬੰਦ ਕਰ ਦਿਆਂਗੇ ਕਦੀ ਕਹਿ ਦਿੰਦਾ ਇੱਕ ਇੱਕ ਘੰਟੇ ਬਾਅਦ ਖਬਰ ਦੱਸੂ ਤੇ ਤੂੰ ਇੱਕ ਘੰਟਾ ਕੱਢਿਓ ਨਾ ਇੱਕ ਮਿੰਟ ਲਾ ਤੇ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ ਆਪਣੇ ਆਪ ਨੂੰ ਸੁਧਾਰ ਲਓ ਜਿਸ ਦਿਨ ਕਾਂਗਰਸ ਦੀ ਗਵਰਨਮੈਂਟ ਆਈ ਉਹ ਹਾਲ ਕਰਾਂਗੇ ਜਿਹੜੇ ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ ਪ੍ਰਧਾਨ ਜੀ ਇੱਕ ਚੀਜ਼ ਨੋਟ ਕਰ ਲਓ ਸਾਡੀ ਕਲਾਸ ਜਿਹੜੀ ਆ ਜਿਹੜੇ ਪੋਲੀਟੀਕਲ ਆਦਮੀ ਆ ਅਸੀਂ ਪੋਲੀਟੀਕਲ ਆਦਮੀਆਂ ਨੂੰ ਬਦਨਾਮ ਕਰ ਰਹੇ ਆ ਤੇ ਜੇ ਅੱਜ ਕੀ ਹੱਥ ਪਾਉਣਾ ਇਹਨਾਂ ਆਫੀਸਰਾਂ ਨੂੰ ਪਾਵਾਂਗੇ ਜਿਹੜੇ ਫਾਇਲਾ ਬਣਾ ਕੇ ਆਪ ਵੱਧ ਕਰਪਸ਼ਨ ਕਰਦੇ ਆ